ਗੁਰਦਾਸਪੁਰ ਦੇ ਵਿੱਚ ਅਜਨਾਲੇ ਤੋਂ ਕਿਸੇ ਦੇ ਨਾਲ ਬਟਾਲਾ ਦੀ ਸ਼ੂਗਰ ਮਿਲ ਦੇ ਵਿੱਚ ਆਇਆ ਇੱਕ ਸ਼ਖਸ ਲਾਪਤਾ ਹੋ ਗਿਆ। ਮਾਪੇ ਪਿਛਲੇ 6 ਦਿਨਾਂ ਤੋਂ ਆਪਣੇ ਪੁੱਤਰ ਦੀ ਭਾਲ ਕਰ ਰਹੇ ਨੇ। ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਕਮਲਪ੍ਰੀਤ ਰਾਜ ਮਿਸਤਰੀ ਦਾ ਕੰਮ ਕਰਦਾ ਹੈ ਅਤੇ ਜਿਹਨਾਂ ਦੇ ਘਰ ਦੇ ਵਿੱਚ ਉਹ ਕੰਮ ਕਰਨ ਜਾ ਰਿਹਾ ਸੀ, ਉਹਨਾਂ ਦੇ ਕਹਿਣ ਤੇ ਹੀ ਕਵਲਪ੍ਰੀਤ ਸਿੰਘ ਟਰਾਲੀ ਤੇ ਬਟਾਲਾ ਦੀ ਸ਼ੂਗਰ ਮਿਲ ਦੇ ਵਿੱਚ ਆਇਆ ਸੀ, ਜਿੱਥੋਂ ਉਹ ਗਾਇਬ ਹੋਇਆ ਹੈ। ਮਾਪਿਆਂ ਦਾ ਇਲਜ਼ਾਮ ਹੈ ਕਿ ਕਵਲਪ੍ਰੀਤ ਨੂੰ ਜ਼ਬਰਦਸਤੀ ਗੰਨਾ ਮਾਲਕ ਆਪਣੇ ਨਾਲ ਲਿਜਾਇਆ ਜਿਹੜਾ ਹੈ ਲੈ ਕੇ ਗਿਆ ਸੀ, ਪਰ ਪੁਲਿਸ ਨੇ ਹਾਲੇ ਤੱਕ ਇਸ ਮਾਮਲੇ ਦੀ ਜਾਂਚ ਸ਼ੁਰੂ ਨਹੀਂ ਕੀਤੀ ਹੈ।
ਹਰਮਨ ਆ ਮੇਰਾ ਨਾਂ, ਅਜਨਾਲਿਓਂ ਆਏ ਜੋ ਆਪਾਂ। ਇੱਥੇ ਡੈਡੀ ਨੀ ਲੱਭਣ ਡਿਆ ਜੀ ਮੇਰਾ। ਆਏ ਸੀ ਕਿਸੇ ਨਾਲ ਗੰਨਾ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਲੱਭੇ ਨਹੀਂ ਇੱਥੋਂ। ਕੈਮਰੇ 'ਚ ਇੱਕ ਵਾਰੀ ਸ਼ੋਅ ਹੋਏ ਆ ਤੇ ਬਾਅਦ ਸ਼ੋਅ ਨਹੀਂ ਹੋਏ। ਤੇ ਕਹਿੰਦੇ ਗੱਡੀ ਆਈ, ਕੰਟੀਨ ਵਾਲਾ ਬੰਦਾ ਕਹਿੰਦਾ ਗੱਡੀ ਆਈ ਹੈ ਤੇ ਉਹ 'ਚ ਕਹਿੰਦੇ ਬਹਾ ਕੇ ਲੈ ਗਏ ਤੁਹਾਡੇ ਡੈਡੀ ਨੂੰ। ਤੇ 13 ਤਰੀਕ ਦੇ ਰਾਤ ਦੇ ਗਵਾਚੇ, ਤੱਕ ਆਇਆ ਨਹੀਂ ਘਰੇ। ਇਹ 13 ਤਰੀਕ ਦੇ ਹੋਏ। ਨਾਂ ਕਵਲਪ੍ਰੀਤ ਸਿੰਘ ਜੋ, ਉਮਰ 35 ਸਾਲ ਜੋ ਜੀ। ਨਹੀਂ, ਰੰਜਿਸ਼ ਨਹੀਂ ਹੈਗੀ ਕਿਸੇ ਨਾਲ ਵੀ। ਰਾਜ ਮਿਸਤਰੀ ਜੋ ਉਹਦੇ। ਉਹ ਤੇ ਬੰਦਾ ਕਹਿੰਦਾ ਲੱਭ ਦਿੰਦੇ, ਉਹ ਆਏ ਵੀ ਕੱਲ ਵੀ ਆਏ, ਕੱਲ ਵੀ ਲੱਭੇ। ਦਰਖਾਸਤ ਦਿੱਤੀ ਜੋ ਉਹਨਾਂ ਨਾਂ ਦਰਖਾਸਤ ਦਿੱਤੀ, ਹਾਲੇ ਤੱਕ ਲੱਭਣ ਦੇ ਉਹਦੇ ਜ਼ੋਰ ਲਾਉਂਦੇ ਹਾਲੇ ਤੱਕ, ਪਰ ਲੱਭੇ ਨਹੀਂ ਜੋ ਵੀ। ਪੁਲਿਸ ਤੇ ਕਹਿੰਦੀ ਲੱਭਦੇ ਨੇ, ਪਰ ਲੱਭਣ ਨਹੀਂ ਦੇ ਪੁਲਿਸ ਵੀ ਤੇ ਅਜੇ ਤੱਕ ਮਿਲ ਚ ਨਹੀਂ ਆਈ ਤੇ ਪੁਲਿਸ ਦੇ ਆਈ। ਸਾਨੂੰ ਲੱਗਦਾ ਨਾ ਬੰਦਾ ਲੱਭੂਗਾ ਤੇ ਫੇਰ ਪਤਾ ਲੱਗੂਗਾ ਹੁਣ ਤੇ। ਉਹ ਸਾਡਾ ਕਹਿੰਦੇ ਲੈ ਕੇ ਗਏ ਕਹਿੰਦੇ ਗੱਡੀ ਉਹਨਾਂ ਨੂੰ ਤੇ ਚੁੱਕ ਕੇ। ਪੁਲਿਸ ਬਾਰੇ ਇਹੋ ਹੀ ਆ, ਬੰਦਾ ਸਾਡਾ ਲੱਭ ਕੇ ਦੇਵੇ, ਬੰਦਾ ਲੱਭ ਕੇ ਦੇਵੇ ਸਾਡਾ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੇਰਾ ਨਾਮ ਸਰ ਅਮਨਦੀਪ ਸਿੰਘ ਜੀ, ਪਿੰਡ ਜਗਰਾਉਂ ਤੋਂ ਆਏ ਜੇ ਅਜਨਾਲੇ ਲਾਗੋਂ। ਗੱਲ ਇਹ ਹੋਈ, ਮੇਰਾ ਮਾਮਾ ਆਇਆ ਸੀਗਾ ਦੂਜੇ ਪਿੰਡ ਦੇ ਬੰਦੇ ਨਾਲ, ਜਸਪਾਲ ਸਿੰਘ ਨਾਲ।
ਕੀ ਨਾ? ਹਾਂ।
ਠੀਕ ਹੈ, ਉਹਨਾਂ ਨੇ ਉਹਦੇ ਨਾਲ ਆਇਆ ਸੀ ਤੇ ਗੰਨਾ ਸੁੱਟਣ, ਤੇ ਉਹਨਾਂ ਘਰ ਕੰਮ ਕਰਦਾ ਸੀ ਰਾਜਗਿਰੀ ਦਾ, ਤੇ ਉਹਨਾਂ ਆਖਿਆ ਵੀ ਨਾਲ ਸਾਡੇ ਚੱਲ, ਵੀ ਚੱਲ ਟਰਾਲੀ ਲਾ ਆਈਏ। ਠੀਕ ਹੈ ਭਾਜੀ, ਉਹ 13 ਤਰੀਕ ਦਾ ਇੱਥੇ ਰਾਤ ਆਇਆ ਤੇ ਜਸਪਾਲ ਸਿੰਘ ਚਲ ਗਿਆ ਅੰਦਰ ਸੈਂਪਲ ਭਰਾਉਣ ਗੰਨੇ ਦਾ, ਤੇ ਗੰਨੇ ਦਾ ਭਰਾਉਣ ਗਿਆ ਤੇ ਉਸ ਤੋਂ ਬਾਅਦ ਉਹਨੂੰ ਖਿਲਾਰ ਕੇ ਗਿਆ ਕਿ ਤੂੰ ਇੱਥੇ ਖਲੋ ਜਾ। ਉਹ 10 ਮਿੰਟ ਉਹਨੇ ਆ ਕੇ ਵੇਖਿਆ ਬਾਹਰ ਤੇ ਬੰਦਾ ਹੈਗਾ ਨਹੀਂ ਸਰ। ਕਵਲਜੀਤ ਸਿੰਘ ਜੀ ਸਰ।
ਕਿੰਨੀ ਉਮਰ?
35 ਸਾਲ ਸਰ।
ਕਿੰਨੀ ਤਰੀਕ ਦੀ ਗੱਲ ਹੈ?
13 ਤਰੀਕ ਦੀ ਸਰ ਗੱਲ ਹੈ।
ਜਿਹੜਾ ਬੰਦਾ ਨਾਲ ਆਇਆ ਉਹ ਕੀ ਦੱਸਦਾ?
ਉਹ ਸਰ ਨਾਲ ਕਹਿੰਦਾ ਵੀ ਨਾਲ ਵੀ ਲੱਭਣ ਆਏ ਸੀ ਸਰ, 2 ਦਿਨ ਹੋਏ ਲੱਭਣ ਆਏ ਸੀ। ਪੁਲਿਸ ਕੋ ਵੀ ਗਏ ਸੀਗੇ ਸਰ।
ਪੁਲਿਸ ਨੂੰ ਕੰਪਲੇਂਟ ਲਿਖਾਈ ਆ?
ਹਾਂਜੀ ਸਰ, ਲਿਖਾਈ ਹੈ।
ਕੀ ਕਹਿ ਰਹੀ ਪੁਲਿਸ?
ਸਰ, ਪੁਲਿਸ ਦੇ ਕਹਿਣ ਦੀ ਲੱਭ ਦਾਂਗੇ। ਕੱਲ ਵੀ ਐਸਐਚਓ ਸਾਹਿਬ ਨੇ ਆਖਿਆ ਵੀ ਤੁਹਾਡੇ ਅੱਧੇ ਘੰਟੇ ਤੱਕ ਆਉਂਦੇ ਆ।
ਕੀ ਲੱਗਦਾ ਕਿਸੇ ਨਾਲ ਵੈਰ ਹੀ ਜਾਂ ਕੀ?
ਨਹੀਂ ਸਰ, ਵੈਰ ਸਰ ਕਿਸੇ ਨਾਲ ਨਹੀਂ ਹੈਗਾ।
ਪੁਲਿਸ ਤੋਂ ਕੀ ਮੰਗ ਕਰਦੇ ਹੋ?
ਸਰ ਮੰਗ ਕਰਦੇ ਮੇਰਾ ਮਾਮਾ ਸਰ, ਸਾਡੇ ਘਰ ਦੇ ਰੋ ਰੋ ਕਮਲੇ ਹੋਏ ਜੀ।